ਦੇਖੋ ਬਹੁਤ ਜ਼ਬਰਦਸਤ ਹੰਗਾਰਾ ਮਿਲਿਆ ਤੁਸੀਂ ਵੀ ਵੇਖਿਆ ਅੱਜ ਹਜ਼ਾਰਾਂਾਂ ਦੀ ਗਿਣਤੀ 'ਚ ਵੋਲੰਟੀਅਰਸ ਜਿਹੜੇ ਆ ਉਹ ਕਾਗਜ਼ ਦਾਖਲ ਕਰਨ ਮੌਕੇ ਰੋਡ ਸ਼ੋਅ 'ਚ ਆਏ ਇਹ ਆਮ ਲੋਕਾਂ ਦੀ ਪਾਰਟੀ ਆ ਆਮ ਲੋਕਾਂ ਨੇ ਆਮ ਲੋਕਾਂ ਵਾਸਤੇ ਬਣਾਈ ਆ ਇਹ ਬਹੁਤ ਵੱਡਾ ਇੱਕ ਤਬਦੀਲੀ ਦਾ ਸਾਈਨ ਆ ਪੂਰੇ ਦੇਸ਼ ਵਿੱਚ ਇਹ ਤਬਦੀਲੀ ਪੰਜਾਬ 'ਚ ਆਈ ਆ ਦਿੱਲੀ 'ਚ ਆਈ ਆ ਲੇਕਿਨ ਪੂਰੇ ਦੇਸ਼ 'ਚ ਆਣੀ ਆ ਉਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਸਹਿਯੋਗ ਕਰਨ ਲਈ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਲਈ ਪੰਜਾਬ ਚ 13 ਦੀਆਂ 13 ਸੀਟਾਂ ਜਿਹੜੀਆਂ ਆਮ ਪਾਰਟੀ ਜਿੱਤੂਗੀ ਮੁੱਦੇ ਬਹੁਤ ਆ ਮੁੱਦੇ ਜਲੰਧਰ ਚ ਵੀ ਬੜੇ ਆ ਕੰਮ ਕਰਾਂਗੇ ਸ਼ਹਿਰ ਦੇ ਵੀ ਪਿੰਡਾਂ ਦੇ ਵੀ ਵਿਕਾਸ ਦੇ ਵੀ ਖਾਸ ਕਰਕੇ ਬੇਰੁਜ਼ਗਾਰੀ ਜਿਹੜੀ ਬਹੁਤ ਹੈ ਤੇ ਜਲੰਧਰ ਨੂੰ 1987 ਤੋਂ ਬਾਅਦ ਕਿਸੇ ਵੀ ਕੇਂਦਰ ਦੀ ਸਰਕਾਰ ਨੇ ਚਾਹੇ ਉਹ ਕਾਂਗਰਸ ਰਹੀ ਹੈ ਜਾਂ ਕੇਂਦਰ ਚ ਚਾਹੇ ਭਾਜਪੀ ਰਹੀ ਹੈ ਕੋਈ ਪ੍ਰੋਜੈਕਟ ਨਹੀਂ ਦਿੱਤਾ ਜਿੱਥੇ ਕੋਈ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਰੁਜ਼ਗਾਰ ਹਾਸਲ ਕਰ ਸਕਦੇ ਰੇਲਵੇ ਕੋਚ ਫੈਕਟਰੀ ਕਪੂਰਥਲਾ ਮਿਲੀ ਸੀ 1987 ਚ ਉਦੋਂ ਤੋਂ ਬਾਅਦ ਕੁਝ ਨਹੀਂ ਮਿਲਿਆ ਉਹਦੇ ਵਿੱਚ ਵੀ ਹੁਣ ਬਹੁਤ ਵੱਡੇ ਪੱਧਰ ਤੇ ਨਿੱਜੀਕਰਨ ਕਰਤਾ ਕੇਂਦਰ ਨੇ ਵੱਡੇ ਮਹਿਕਮੇ ਬੈਂਕਿੰਗ ਇੰਸ਼ੋਰੈਂਸ ਟੈਲੀਕਾਮ ਰੇਲਵੇ 에어 ਇੰਡੀਆ ਉਹਦੇ ਵਿੱਚ 100% ਨਿੱਜੀਕਰਨ ਕਰਤਾ ਉਹਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਪੜ੍ਹੇ ਲਿਖਿਆ ਨੂੰ ਨੌਕਰੀ ਮਿਲਦੀ ਹੁੰਦੀ ਸੀ ਉਹ ਖਤਮ ਹੋ ਗਈ ਹੈ ਤੇ ਇਸ ਕਰਕੇ ਇਹ ਮੁੱਦਾ ਹੈ ਬਹੁਤ ਵੱਡਾ ਇਹਨੂੰ ਕੇਂਦਰ 'ਚ ਜਾ ਕੇ ਆਪਾਂ ਬੋਲਾਂਗੇ ਟੱਕਰ 'ਚ ਕਿਸ ਤਰ੍ਹਾਂ ਇੱਕ ਕੇਂਦਰ ਸਰਕਾਰ ਨੇ ਕਿਉਂਕਿ ਸਾਡਾ ਜਿਹੜਾ ਜਲੰਧਰ ਹੈ ਦੁਆਬਾ ਹੈ ਇਹ ਐਨਆਰਆਈਆਂ ਦਾ ਘਰ ਹੈ ਐਨਆਰਆਈ ਕੋਈ ਵੀ ਇੱਥੇ ਆਪਣੀ ਪ੍ਰਾਪਰਟੀ ਵੇਚੇ ਉਹਨੂੰ 20 ਪੁਆਇੰਟ 8% ਜਾਨੀ 21% ਦੇ ਕਰੀਬ ਕੇਂਦਰ ਨੇ ਉਹਨਾਂ ਨੂੰ ਟੈਕਸ ਲਾ ਦਿੱਤਾ ਪਿਛਲੇ 6 ਮਹੀਨੇ ਹੋ ਗਏ ਇਸ ਗੱਲ ਨੂੰ ਸ਼ਾਇਦ ਸਾਲ ਹੋ ਗਿਆ ਜੇ ਕੋਈ ਐਨਆਰਆਈ ਭਰਾ ਸਾਡਾ ਕਰੋੜ ਰੁਪਇਆ ਟੈਕਸੀ ਕੱਢ ਲੈਂਦੇ ਇਹ ਬੇਇਨਸਾਫੀ ਹੈ ਚੰਨੀ ਸਾਹਿਬ ਤੁਹਾਡੀ ਟੱਕਰ ਤੇ ਕਿਸ ਤਰ੍ਹਾਂ ਦੇ ਚੰਨੀ ਸਾਹਿਬ ਨੂੰ ਤਾਂ ਹਲੇ ਜਲੰਧਰ ਦੇ ਰਾਹ ਹੀ ਨਹੀਂ ਪਤਾ ਉਹ ਤਾਂ ਐਵੇਂ ਤਾਸ਼ਤੂਜ ਖੇਡ ਕੇ ਘੁੰਮ ਫਿਰ ਕੇ ਆਪਣਾ ਟਾਈਮ ਬਤਾਉਂਦੇ ਆ ਉਹ ਜਲੰਧਰ ਨਾਰਥ ਵਿੱਚ ਖੜੇ ਕਹੀ ਜਾਂਦੇ ਮੈਂ ਜਲੰਧਰ ਸ਼ੌਣੀ ਵਿੱਚ ਖੜਾ ਉਹ ਜਾਂਦੇ ਗੁਰਾਇਆਂ ਨੂੰ ਆ ਤੇ ਉਹ ਪਿੰਡ ਜਿਹੜਾ ਗੁਰਾਇਆਂ ਦਾ ਆ ਉਹ ਲੱਬ ਦੇ ਫਗਵਾੜੇ ਜਾ ਕੇ ਆ ਸੋ ਉਹਨਾਂ ਨੂੰ ਇੱਥੇ ਦਾ ਪਤਾ ਨਹੀਂ ਚੰਨੀ ਜੀ ਜਲੰਧਰ ਦੇ ਕਿਸੇ 10 ਬੰਦਿਆਂ ਦਾ ਨਾਮ ਹੀ ਲੈ ਸਕਦੇ ਕੱਲ ਨੂੰ ਇਹ ਕਾਂਗਰਸੀ ਆ ਜਾਂ ਕੋਈ ਹੋਰ ਜਲੰਧਰ ਦੇ ਲੋਕ ਕਿੱਥੇ ਜਾਣਗੇ ਕੋਈ ਕੰਮ ਪੈ ਗਿਆ 160 ਕਿਲੋਮੀਟਰ ਦੂਰ ਜਾਣਗੇ ਫਿਰ ਕਾਂਗਰਸ ਦੇ ਜਿਹੜੇ ਉਮੀਦਵਾਰ ਆ ਉਹ ਤਾਂ ਆਦਤਨ ਐਸੇ ਆ ਕਿ ਉਹ ਬਾਅਦ ਫੋਨ ਹੀ ਨਹੀਂ ਕਹਿੰਦੇ ਚੁੱਕਦੇ ਇਸੇ ਕਰਕੇ ਉਹ ਪਿਛਲੀ ਵਾਰੀ 2022 ਚ ਆਪਣੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰ ਗਿਆ ਜਮਾਨਤਾਂ ਜਬਤ ਕਰਾਤੀਆਂ ਉੱਥੇ ਲੋਕਲ ਭਦੌੜ ਤੇ ਛਮਕੌਰ ਸਾਹਿਬ ਤੇ ਉਹ ਉੱਥੇ ਉਹਨਾਂ ਦੇ ਬਾਰੇ ਲੋਕਾਂ ਨੂੰ ਪਤਾ ਸੀ ਉੱਥੇ ਐਕਸਪੋਜ਼ਡ ਐ ਉੱਥੇ ਪਤਾ ਵੀ ਇਹ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਾਮਿਲ ਨਹੀਂ ਹੁੰਦੇ ਕੰਮ ਨਹੀਂ ਕਰਦੇ ਉੱਥੋਂ ਹਾਰੇ ਉਹ ਹਾਰ ਤੋਂ ਡਰਦੇ ਹੋਏ ਤੇ ਹੁਣ ਜਲੰਧਰ ਵੱਲ ਨੂੰ ਆ ਗਏ ਆ ਤੇ ਜਲੰਧਰ ਤਾਂ ਬੜਾ ਯੂ ਨੋ ਪੜੇ ਲਿਖੇ ਲੋਕਾਂ ਦਾ ਇਲਾਕਾ ਆ ਇੱਥੇ ਤਾਂ ਸੇਵਾਦਾਰ ਚਾਹੀਦਾ ਲੋਕਲ ਜਿਹਨੂੰ ਪਤਾ ਹੋਵੇ ਚੱਪੇ-ਚੱਪੇ ਦਾ ਤੇ ਮੈਂ ਜਲੰਧਰ ਦਾ ਜੰਪ ਵਾਲਿਆ ਜਲੰਧਰ ਮੇਰੀ ਜਨਮ ਭੂਮੀ ਜਲੰਧਰ ਮੇਰੀ ਕਰਮ ਭੂਮੀ ਇੱਥੇ ਰਹਿ ਕੇ ਜਲੰਧਰ ਦੇ ਸਾਰੇ ਕੰਮ ਕਰਾਂਗੇ ਇੱਥੇ ਹਾਜ਼ਰ ਰਵਾਂਗੇ ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲਿੰਕ ਹੈਗੇ ਗੁਰਪ੍ਰੀਤ ਸਿੰਘ ਕਨੂ ਦੇ ਨਾਲ ਕਹਿੰਦੇ ਫੰਡਿੰਗ ਆ ਰਹੀ ਹੈ ਬਾਰੂ ਅਫਸਰਟ ਹੋ ਗਏ ਪਤਾ ਕਿਉਂ ਜਿੱਦਨ ਦਾ ਉਹਨਾਂ ਨੇ ਮਜ਼ਬੂਤ ਕਰਨ ਲਈ ਫੰਡਿੰਗ ਕੀਤੀ ਜਿੱਦਨ ਦਾ ਨਾ ਉਹ ਬੀਬੀ ਜ਼ਗੀਰ ਕੌਰ ਜੀ ਨਾਲ ਉਹਨਾਂ ਨੇ ਮਾੜੀ ਹਰਕਤ ਕੀਤੀ ਭੱਦੀ ਉਸ ਤੋਂ ਬਾਅਦ ਉਹ ਟਰੋਲ ਬੜੇ ਹੋ ਰਹੇ ਆ ਲੋਕੀ ਉਹਨਾਂ ਨੂੰ ਬੜਾ ਮਾੜਾ ਕਹਿ ਰਹੇ ਤਾਂ ਹੁਣ ਅਫਸਰਟ ਹੋਏ ਆ ਜੋ ਮਰਜੀ ਕਹਿ ਲੈਣ ਕੋਈ ਕਰ ਲੈ ਅੱਛਾ ਕਹਿੰਦੇ ਸੈਂਟਰ ਦੇ ਉਹਨਾਂ ਨੂੰ ਧੱਬੀ ਲੱਗੀ ਆ ਹੁਣ ਸੈਂਟਰ ਦੇ ਵੀ ਤਾਂ ਕਿਤੇ ਉੱਪਰ ਵੀ ਕਈ ਸਵਾਲ ਖੜੇ ਕੀਤੇ ਕਹਿੰਦੇ ਲਾਟਰੀ ਦਾ ਸਾਰਾ ਕਾਰੋਬਾਰ ਉਹ ਕਰ ਰਹੇ ਆ ਚਲੋ ਤੁਸੀਂ ਜੇ ਕੋਈ ਗੱਲ ਹੈਗੀ ਤੁਸੀਂ ਮੀਡੀਆ ਆ ਤੁਸੀਂ ਆਪਣੀ ਜ਼ਿੰਮੇਵਾਰੀ ਅਦਾ ਕਰੋ। ਅੱਛਾ ਸਰ ਇਹ ਕਿ ਬੀਜਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਪੇਜ? ਬੀਜਪੀ ਕੋਈ ਵੀ ਨਹੀਂ ਫਾਈਟ ਚ। ਚੰਨੀ ਸਾਹਿਬ ਤਾਂ ਇੱਕ ਤਰੀਕ ਸ਼ਾਮ ਨੂੰ 4 ਵਜੇ ਤੱਕ ਇੱਥੇ ਰਹਿਣਗੇ। ਅੱਛਾ ਉਹਨਾਂ ਦੀ ਆਪਣੀ ਵੋਟ ਵੀ ਇੱਥੇ ਆਣੀ। ਨਾ ਉਹਨਾਂ ਦੇ ਪਰਿਵਾਰ ਦੀ ਇੱਕ ਵੀ ਵੋਟ ਇੱਥੇ ਆ। ਉਹਨਾਂ ਦੇ ਮੁੰਡੇ ਨੇ ਉਹਨਾਂ ਦੀ ਘਰ ਵਾਲੀ ਨੇ ਵੀ ਜਾ ਕੇ ਉੱਥੇ ਵੋਟ ਪਾਣੀ ਆ। ਉਹ ਵੀ ਵਿਚਾਰੇ ਚੰਨੀ ਨੂੰ ਨਹੀਂ ਵੋਟ ਪਾਉਣਗੇ ਤਾਂ ਇੱਥੇ ਜਲੰਧਰ ਦੇ ਲੋਕ ਕਿਉਂ ਪਾਉਣਗੇ? ਜਦ ਉਹਨਾਂ ਦੀ ਵਾਈਫ ਉਹਨਾਂ ਨੂੰ ਵੋਟ ਨਹੀਂ ਪਾਉਗੀ। ਉਹਨਾਂ ਦਾ ਪਰਿਵਾਰ ਉਹਨਾਂ ਨੂੰ ਵੋਟ ਨਹੀਂ ਪਾਊਗਾ ਤੇ ਫਿਰ ਜਲੰਧਰ ਵਾਲੇ ਕਿਉਂ ਪਾਉਣਗੇ ਉਹ ਕਦੇ ਘਰ ਲੱਲੇ ਮੈਂ ਜਲੰਧਰ ਦੇ ਦੋ ਦੋ ਮਹੀਨੇ ਲਈ ਉੱਥੇ ਰਹਿਣਾ ਦੋ ਮਹੀਨੇ ਲਈ ਕਹਿੰਦੇ ਕਿਰਾਏ ਤੇ ਲਿਆ ਘਰ ਅੱਛਾ ਕੈਂਟ ਏਰੀਆ ਅੱਛਾ ਤੁਹਾਡੇ ਦਿਮਾਗ ਤੇ ਕਿਉਂ ਮੈਨੂੰ ਤਾਂ ਸੁਣਨਾ ਵੀ ਚਾਹੁੰਦੇ ਸਰ ਸੁਣਾ ਦੇਵੋ ਜੋ ਸੁਣਾ ਅੱਛਾ ਕੈਂਟ ਏਰੀਆ ਕੈਂਟ ਏਰੀਆ ਦੇ ਬਾਰੇ ਦੱਸ ਦਿਓ ਤੁਸੀਂ ਇੱਕਲਾ ਸਵਾਲ ਹਾਂਜੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਤੇ ਬਾਰੇ ਕੀ ਦੀ ਚੰਨੀ ਸਣੀ ਸਾਹਿਬ ਦੀ ਉਹ ਦੇਖੋ ਬੀਬੀ ਜ਼ਗੀਰ ਕੌਰ ਜੀ ਬੜੇ ਕਾਦਰ ਨਹੀਂ ਆ ਸਤਕਾਰਯੋਗ ਆ ਉਹ ਜੋ ਸ਼ਰੇ ਕਚਹਿਰੀ ਦੇ ਵਿੱਚ ਲੋਕਾਂ ਦੇ ਸਾਹਮਣੇ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਹਰਕਤ ਕੀਤੀ ਆ ਉਹ ਨਹੀਂ ਕਰਨੀ ਚਾਹੀਦੀ ਸੀ ਇੱਕ ਜ਼ਿੰਮੇਵਾਰ ਬੰਦੇ ਨੇ ਨਹੀਂ ਕਰਨੀ ਚਾਹੀਦੀ ਸੀ ਇਹਦੇ ਨਾਲ ਇਸੇ ਕਰਕੇ ਲੋਕ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਮਾੜਾ ਚੰਗਾ ਕਹਿ ਰਹੇ ਆ ਆਪਾਂ ਨੂੰ ਆਪਣੇ ਆਚਰਣ 'ਚ ਆਪਣੇ ਬਿਹੇਵ 'ਚ ਸ਼ਾलीनਤਾ ਤੇ ਰੱਖਣੀ ਚਾਹੀਦੀ ਆ ਹੋਰ ਸਾਡੇ ਭਾਰਤੀ ਸਭ ਸਭਿਆਚਾਰ ਹੈ ਕਿ ਪਹਿਲੇ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸੀ ਅੱਲਾਹ ਪਾ। ਪਹਿਲੇ ਇੱਕੋ ਮਾਮਲਾ ਸੀ ਇੱਕ ਮੀਟੂ ਵਾਲਾ ਉਹਦੇ ਵਿੱਚ ਇੱਕ ਆਈਐਸ ਮਹਿਲਾ ਅਧਿਕਾਰੀ ਉਹਨੂੰ ਅਸ਼ਲੀਲ ਮੈਸੇਜ ਭੇਜਦੇ ਸੀ ਚੰਨੀ ਜੀ ਇਹਨਾਂ ਨੂੰ ਫਿਰ ਹਟਾਇਆ ਵੀ ਗਿਆ ਸੀ ਪਰ ਇਹ ਟਲੇ ਨਹੀਂ ਸੀ। ਫਿਰ ਆਈਐਸ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਚੀਫ ਮਿਨਿਸਟਰ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ। ਤੇ ਚੀਫ ਮਿਨਿਸਟਰ ਸਾਹਿਬ ਨੇ ਫਿਰ ਇਹਦੇ ਕੋਲੋਂ ਮਾਫੀ ਮੰਗਾਈ ਸੀ। ਔਰ ਫਿਰ ਇਹਨਾਂ ਨੇ ਕਿਹਾ ਸੀ ਨਹੀਂ ਇਹ ਤਾਂ ਮੇਰੀ ਭੈਣ ਹੈ ਉਹ ਆਈ ਇਸ ਕੁੜੀ ਨੂੰ ਕਿਹਾ ਸੀ ਤੇ ਹੁਣ ਜਦੋਂ ਲੋਕਾਂ ਨੇ ਮਾੜਾ ਚੰਗਾ ਕਿਹਾ ਲੋਕਾਂ ਨੇ ਨਰਾਜ਼ਗੀ ਜ਼ਾਹਿਰ ਕੀਤੀ ਵਸ ਇਸ ਕਾਰਵਾਈ ਤੇ ਤੇ ਹੁਣ ਬੀਬੀ ਜੀ ਨੂੰ ਵੀ ਕਹਿ ਦਿੱਤਾ ਮੇਰੀ ਇਹ ਭੈਣ ਹੈ ਮਤਲਬ ਇਹ ਗੱਲ ਠੀਕ ਨਹੀਂ ਸਿਆਣਾ ਬਹਿਣਾ ਬੰਦਾ ਉਹਦੇ ਲਈ ਠੀਕ ਹੈ ਕੀ ਟਿਨੂ ਸਾਹਿਬ ਦਾ ਸਵਾਲ ਹੈ ਇੱਕ ਕੈਂਟ ਹਲਕੇ ਤੋਂ सुरेंद्र ਸੋਢੀ ਉਹਨਾਂ ਦੀ ਨਾਰਾਜ਼ਗੀ ਚੱਲਦੀ ਹੈ ਮਨਾਂ ਜਾਊਂਗੇ ਉਹਨਾਂ ਨੂੰ ਕਿਵੇਂ ਹੈ ਕਿ ਉਹ ਨਾਲ ਨਹੀਂ ਚੱਲਣਗੇ ਕਿੰਨਾ ਕਿ ਇਫੈਕਟ ਪੈਗਾ ਤੁਹਾਡੇ ਤੇ ਸਤਕਾਰਯੋਗ सुरेंद्र ਸਿੰਘ ਸੋਢੀ ਦੀ ਪਾਰਟੀ ਦੇ ਸੀਨੀਅਰ ਆ ਉਹਨਾਂ ਨੇ ਚੋਣ ਵੀ ਲੜੀ ਪਿਛਲੀ ਕੈਂਟ ਤੋਂ ਉਹ ਬੜੇ ਪੱਕੇ ਪਰਪੱਕ ਸਿਰੜੀ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਕੋਈ ਗੱਲ ਨਹੀਂ ਪਾਰਟੀਆਂ 'ਚ ਕਈ ਵਾਰੀ ਫੈਸਲਿਆਂ 'ਚ ਉੱਪਰ ਥੱਲੇ ਹੋ ਜਾਂਦੀ ਆ ਉਹ ਪਾਰਟੀ ਦੇ ਨਾਲ ਹੀ ਨਹੀਂ ਠੀਕ ਠੀਕ ਥੈਂਕ ਯੂ ਜੀ ਤਿੰਨ ਸਾਫਟਵੇਅਰ ਹੱਥਰ ਅਜ